ਅੱਜ ਆਪਾਂ ਇਹ ਖੋਏ ਵਾਲੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਨਾ ਖੋਏ ਤੋਂ। ਦੇਖਣ ਨੂੰ ਜਿੰਨੀਆਂ ਸੋਹਣੀਆਂ ਲੱਗਦੀਆਂ, ਖਾਣ 'ਚ ਉਹ ਤੋਂ ਵੀ ਵੱਧ ਸਵਾਦ ਨੇ। ਕਣਕ ਦੇ ਆਟੇ ਨਾਲ ਅੱਜ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਵਧੀਆ ਪਿੰਨੀ ਸਾਡੀ ਬਣ ਕੇ ਤਿਆਰ ਹੋਏਗੀ ਤੇ ਬਹੁਤ ਛੇਤੀ ਆਪਾਂ ਇਹਨੂੰ ਕੇ ਤਿਆਰ ਕਰਾਂਗੇ। ਤੇ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਨੂੰ ਸਬਸਕ੍ਰਾਈਬ ਕਰ, ਥੱਲੇ ਆਈਕਨ ਦਾ ਜ਼ਰੂਰ ਪ੍ਰੈਸ ਕਰ ਦਿਓ ਤਾਂ ਸਾਰੀ ਵੀਡੀਓ ਦੀ ਨੋਟੀਫਿਕੇਸ਼ਨ। ਤੇ ਆਪਾਂ ਮੈਂ ਇੱਥੇ ਇਹਦੇ ਵਿੱਚ ਪਾਵਾਂਗੇ ਕੌਲੀ ਦੁੱਧ, ਸਿਰਫ ਇੱਕ ਕੌਲੀ ਕਰਾਂਗੇ। ਹੁਣ ਇਹਦੇ ਵਿੱਚ ਇਹਨੂੰ ਗਰਮ ਕਰ ਲਵਾਂਗੇ। ਜਿੱਦਾਂ ਦੁੱਧ ਥੋੜਾ ਜਿਹਾ ਗਰਮ ਹੋ ਜਾਏਗਾ, ਇਹਦੇ ਵਿੱਚ ਆਪਾਂ ਪਾਵਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਇਹਨੂੰ ਆਪਾਂ ਥੋੜਾ ਜਿਹਾ ਕਰਕੇ ਇਹਦੇ ਵਿੱਚ ਐਡ ਕਰੀ ਜਾਵਾਂਗੇ ਤੇ ਨਾਲ ਨਾਲ ਆਪਾਂ ਇਹਨੂੰ ਮੈਸ਼ ਕਰੀ ਜਾਵਾਂਗੇ। ਤੇ ਜਿੱਦਾਂ ਜਿੱਦਾਂ ਦੁੱਧ ਗਰਮ ਹੋਈ ਜਾਏਗਾ ਹੋਈ ਤੇ ਇਸੇ ਤਰ੍ਹਾਂ ਹੀ ਆਪਾਂ ਥੋੜਾ ਥੋੜਾ ਕਰਕੇ ਮਿਲਕ ਪਾਊਡਰ ਪਾ ਲੈਣਾ ਤੇ ਨਾਲ ਦੀ ਨਾਲ ਇਹਨੂੰ ਮਿਕਸ ਕਰੀ ਜਾਣਾ। ਤੇ ਬਾਕੀ ਦਾ ਮਿਲਕ ਪਾਊਡਰ ਵੀ ਆਪਾਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਕਰ ਦਵਾਂਗੇ। ਤੇ ਸਾਰਾ ਮਿਲਕ ਆਪਾਂ ਐਡ ਨੂੰ ਚੰਗੀ ਬੋਇਲ ਕਰਾਂਗੇ। ਜਿੱਦਾਂ ਇਹ ਥਿਕ ਹੋਈ ਜਾਏਗਾ, ਗਰਮ ਹੋਈ ਜਾਏਗਾ, ਉਦਾਂ ਉਦਾਂ ਇਹ ਗਾੜਾ ਹੁੰਦਾ ਜਾਏਗਾ ਤੇ ਬਹੁਤ ਹੀ ਵਧੀਆ ਆਪਣਾ ਜਿਹੜਾ ਇਹਦੇ ਨਾਲ ਖੋਇਆ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਖੋਏ ਨੂੰ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਤਾਂ ਦੇਖੋ, ਗੈਸ ਦੀ ਫਲੇਮ ਜਿਹੜੀ ਹੈ ਮੈਂ ਬਿਲਕੁਲ ਹਾਈ ਕੀਤੀ ਹੋਈ ਹੈ। ਹਾਈ ਫਲੇਮ ਦੇ ਉੱਤੇ ਆਪਾਂ ਇਹਨੂੰ ਉਹ ਬੋਇਲ ਕਰ ਰਹੇ ਹਾਂ। ਥੋੜੀ ਜਿਹੀ ਮੇਰੇ ਕੋਲ ਫਰੈਸ਼ ਮਲਾਈ ਸੀ, ਉਹ ਵੀ ਮੈਂ ਇਹਦੇ ਵਿੱਚ ਪਾ ਦਿੱਤੀ ਹੈ। ਇਹਦਾ ਵੀ ਇਹਦੇ ਨਾਲ ਜਿਹੜੀ ਆਪਣੀ ਪਿੰਨੀਆਂ ਨੇ ਸੌਫਟ ਬਣ ਕੇ ਤਿਆਰ ਹੋਣਗੀਆਂ ਤੇ ਟੇਸਟੀ ਵੀ ਲੱਗਣਗੀਆਂ। ਤੇ ਇਹਨੂੰ ਲਗਾਤਾਰ ਆਪਾਂ ਇਸੇ ਤਰ੍ਹਾਂ ਹੀ ਚਲਾਉਂਦੇ ਰਹਿਣਾ, ਆਪਾਂ ਨੇ ਹੱਥ ਬਿਲਕੁਲ ਵੀ ਨਹੀਂ ਛੱਡਣਾ ਹੈਗਾ। ਲਗਾਤਾਰ ਇਸੇ ਤਰ੍ਹਾਂ ਹੀ ਚਲਾਉਂਦੇ ਰਵਾਂਗੇ, ਕਿਉਂਕਿ ਗਾੜਾ ਹੋਣ ਤੋਂ ਬਾਅਦ ਇਹ ਦੁੱਧ ਸਾਈਡਾਂ ਦੇ ਆਲੇ ਦੁਆਲੇ ਲੱਗ ਜਾਂਦਾ ਤੇ ਨਾਲ ਦੀ ਨਾਲ ਆਪਾਂ ਇਹਨੂੰ ਹਟਾਈ ਜਾਵਾਂਗੇ ਤੇ ਨਾਲ ਨਾਲ ਮਿਕਸ ਕਰੀ ਜਾਵਾਂਗੇ। ਤਾਂ ਦੇਖੋ, ਇਹਨੂੰ ਲਗਾਤਾਰ ਆਪਾਂ ਚਲਾਈ ਜਾ ਰਹੇ ਹਾਂ। ਹੁਣ ਇਹਦੇ ਵਿੱਚ ਇੱਕ ਬੋਇਲ ਜਿਹਾ ਆਉਣ ਲੱਗ ਗਿਆ, ਇਹਨੂੰ ਆਪਾਂ ਨਾਲ ਨਾਲ ਬੋਇਲ ਕਰੀ ਜਾਵਾਂਗੇ। ਤੇ ਜਿੱਦਾਂ ਦਾ ਇਹ ਬੋਇਲ ਹੋਈ ਜਾਏਗਾ, ਇਹ ਕਾਫੀ ਗਾੜਾ ਹੋ ਜਾਏਗਾ। ਤੇ ਇੱਥੇ ਮੈਂ ਲੈ ਲਈ ਕੜਾਈ। ਕੜਾਈ ਦੇ ਵਿੱਚ ਆਪਾਂ ਪਾਵਾਂਗੇ ਘਿਓ। ਘਿਓ ਮੈਂ ਇਹਦੇ ਵਿੱਚ ਪਾਇਆ ਦੋ ਵੱਡੇ ਚਮਚ ਦੇਸੀ ਘਿਓ ਪਾ ਦਿੱਤਾ ਹੈ। ਤੇ ਘਿਓ ਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਜਿੱਦਾਂ ਘਿਓ ਗਰਮ ਹੋ ਜਾਏਗਾ, ਇੱਥੇ ਵੀ ਨਾਲ ਨਾਲ ਆਪਾਂ ਕੜਛੀ ਚਲਾਉਂਦੇ ਰਵਾਂਗੇ ਤੇ ਸਾਈਡਾਂ ਤੋਂ ਆਪਾਂ ਇਸੇ ਤਰ੍ਹਾਂ ਹੀ ਲਾਉਂਦੇ ਰਵਾਂਗੇ, ਕਿਉਂਕਿ ਜਿਹੜਾ ਆਪਣਾ ਖੋਇਆ ਹੈ ਨਾਲ ਦੀ ਨਾਲ ਇਹ ਸੁੱਕਦਾ ਰਹਿੰਦਾ, ਨਾਲ ਦੀ ਨਾਲ ਇਹਨੂੰ ਲਾਉਂਦੇ ਰਵਾਂਗੇ। ਤੇ ਬਸ ਦੋ ਤਿੰਨ ਬੋਇਲ ਹੋਰ ਆਣਗੇ, ਬਿਲਕੁਲ ਥਿਕ ਹੋ ਜਾਏਗਾ ਤੇ ਬਹੁਤ ਹੀ ਖੋਏ ਦੀ ਫਾਰਮ ਵਿੱਚ ਆ ਜਾਏਗਾ।
ਇਸੇ ਤਰ੍ਹਾਂ ਹੀ ਇਹਨੂੰ ਆਪਾਂ ਬੋਇਲ ਕਰੀ ਜਾਵਾਂਗੇ। ਘਿਓ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾਵਾਂਗੇ ਕਣਕ ਦਾ ਆਟਾ। ਆਟਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਜ਼ਿਆਦਾ ਆਪਾਂ ਸਾਰਾ ਇਕੱਠਾ ਇੱਕੋ ਵਾਰੀ ਨਹੀਂ ਪਾਉਣਾ, ਫਿਰ ਇਹਦੇ ਵਿੱਚ ਲੰਮਸ ਪੈਣ ਲੱਗ ਜਾਂਦੇ ਨੇ ਅਤੇ ਫਿਰ ਉਹ ਮੁਸ਼ਕਿਲ ਹੋ ਜਾਂਦਾ ਸਾਨੂੰ ਬਣਾਉਣਾ। ਅਤੇ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ ਅਤੇ ਘਿਓ ਦੀ ਜੇ ਸਾਨੂੰ ਲੋੜ ਪਈ ਤਾਂ ਆਪਾਂ ਦੁਬਾਰਾ ਹੋਰ ਪਾਵਾਂਗੇ। ਅਤੇ ਬਾਕੀ ਦਾ ਬਚਦਾ ਆਟਾ ਵੀ ਮੈਂ ਇਹਦੇ ਵਿੱਚ ਪਾ ਦਿੱਤਾ। ਇੱਕ ਕੌਲੀ ਆਟਾ ਆਪਾਂ ਇਹਦੇ ਵਿੱਚ ਪੂਰਾ ਐਡ ਕਰ ਦਿੱਤਾ ਹੈ। ਤਾਂ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਭੁੰਨਣਾ ਹੈ ਜਦ ਤੱਕ ਇਹਦੇ ਵਿੱਚੋਂ ਇੱਕ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਕਲਰ ਚੇਂਜ ਹੋਣ ਤੱਕ ਇਸੇ ਤਰ੍ਹਾਂ ਹੀ ਆਪਾਂ ਭੁੰਨੀ ਜਾਣਾ ਇਹਨੂੰ। ਜਿੰਨਾ ਵਧੀਆ ਆਟਾ ਆਪਾਂ ਆਪਣਾ ਭੁੰਨੇਗਾ, ਓਨੀ ਵਧੀਆ ਪਿੰਨੀ ਬਣ ਕੇ ਤਿਆਰ ਹੋਏਗੀ ਇਹਦੀ। ਅਤੇ ਲਗਾਤਾਰ ਇਸੇ ਤਰ੍ਹਾਂ ਆਪਾਂ ਇਹਨੂੰ ਚਲਾਉਂਦੇ ਰਵਾਂਗੇ। ਅਤੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਘਿਓ ਹੋਰ ਪਾ ਦਿੱਤਾ, ਕਰੀਬ ਇੱਕ ਚਮਚਾ, ਜਿਹੜਾ ਵੱਡਾ ਚਮਚ ਹੁੰਦਾ ਉਹ ਮੈਂ ਭਰ ਕੇ ਪਾ ਦਿੱਤਾ ਇਹਦੇ ਵਿੱਚ। ਅਤੇ ਫਲੇਮ ਨੂੰ ਮੈਂ ਮੀਡੀਅਮ ਰੱਖਿਆ ਹੋਇਆ ਅਤੇ ਲਗਾਤਾਰ ਆਪਾਂ ਇਸੇ ਤਰ੍ਹਾਂ ਹੀ ਚਲਾਉਂਦੇ ਹੋਏ ਇਹਨੂੰ ਭੁੰਨ ਲਵਾਂਗੇ। ਅਤੇ ਨਾਲ ਦੀ ਨਾਲ ਆਪਾਂ ਇੱਥੇ ਦੇਖ ਲੈਂਦੇ ਹਾਂ, ਆਪਣਾ ਜਿਹੜਾ ਖੋਇਆ ਇਹ ਵੀ ਥਿੱਕ ਹੁੰਦਾ ਜਾ ਰਿਹਾ। ਇਸੇ ਤਰ੍ਹਾਂ ਹੀ ਲਗਾਤਾਰ ਆਪਾਂ ਇਸੇ ਤਰ੍ਹਾਂ ਇਹਨੂੰ ਚਲਾਉਂਦੇ ਰਵਾਂਗੇ। ਇਹ ਪਿੰਨੀਆਂ ਇੰਨੀਆਂ ਸਵਾਦ ਬਣ ਕੇ ਤਿਆਰ ਹੋ ਜਾਂਦੀਆਂ ਨੇ ਅਤੇ ਬਹੁਤ ਹੀ ਛੇਤੀ ਤਿਆਰ ਹੋ ਜਾਂਦੇ ਨੇ। ਵੱਧ ਤੋਂ ਵੱਧ ਇਹਨੂੰ ਪੰਦਰਾਂ ਜਾਂ ਵੀਹ ਮਿੰਟ ਦੇ ਵਿੱਚ ਆਪਾਂ ਬਣਾ ਕੇ ਘਰੇ ਤਿਆਰ ਕਰ ਲੈਂਦੇ ਹਾਂ। ਅਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਅਤੇ ਘਰ ਦੇ ਸਮਾਨ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕੀਤਾ ਹੈ। ਅਤੇ ਨਾਲ ਦੀ ਨਾਲ ਆਪਾਂ ਆਟੇ ਨੂੰ ਵੀ ਭੁੰਨੀ ਜਾਵਾਂਗੇ। ਤੇ ਇਸ ਤਰ੍ਹਾਂ ਆਪਾਂ ਕੜਛੀ ਤੋਂ ਨਾਲ ਦੀ ਨਾਲ ਲਾਈ ਜਾਵਾਂਗੇ ਅਤੇ ਨਾਲ ਦੀ ਨਾਲ ਆਪਾਂ ਭੁੰਨੀ ਜਾਵਾਂਗੇ। ਆਟੇ 'ਚੋਂ ਥੋੜ੍ਹੀ ਥੋੜ੍ਹੀ ਜਿਹੀ ਖੁਸ਼ਬੂ ਆਉਣ ਲੱਗ ਗਈ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਇਹਦੇ ਵਿੱਚੋਂ, ਕਿਉਂਕਿ ਜਦੋਂ ਆਟਾ ਭੁੱਜਦਾ ਤੇ ਇਹਦੇ ਵਿੱਚੋਂ ਖੁਸ਼ਬੂ ਆਉਂਦੀ ਹੈ। ਅਤੇ ਜਦੋਂ ਤੱਕ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ, ਆਪਾਂ ਇਸੇ ਤਰ੍ਹਾਂ ਹੀ ਇਹਨੂੰ ਚਲਾਉਂਦੇ ਰਵਾਂਗੇ। ਇਹ ਪਿੰਨੀਆਂ ਆਪਾਂ ਜਦੋਂ ਮਰਜ਼ੀ ਬਣਾ ਕੇ ਖਾ ਸਕਦੇ ਹਾਂ, ਗਰਮੀ 'ਚ ਵੀ ਬਣਾ ਕੇ ਖਾ ਸਕਦੇ ਹਾਂ ਜਾਂ ਫਿਰ ਠੰਡ ਬਹੁਤ ਜ਼ਿਆਦਾ ਹੈ ਤਾਂ ਵੀ ਬਣਾ ਕੇ ਖਾ ਸਕਦੇ ਹਾਂ। ਬਣਾਉਣ ਦਾ ਜਿਹੜਾ ਮੈਥਡ ਹੈ ਇਸੇ ਤਰ੍ਹਾਂ ਹੀ ਆਪਾਂ, ਬਹੁਤ ਈਜ਼ੀ ਮੈਥਡ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਘਰ ਦੇ ਵਿੱਚ ਸੌਖੇ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਤਾਂ ਕਾਫੀ ਗਾੜ੍ਹਾ ਆਪਣਾ ਬੈਟਰ ਜਿਹੜਾ ਕਾਫੀ ਗਾੜ੍ਹਾ ਹੋ ਗਿਆ ਅਤੇ ਹਾਲੇ ਥੋੜ੍ਹਾ ਜਿਹਾ ਹੋਰ ਗਾੜ੍ਹਾ ਹੋਏਗਾ ਇਹ। ਤਾਂ ਲਗਾਤਾਰ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਚਲਾਉਂਦੇ ਰਵਾਂਗੇ।
ਤੇ ਪਿੰਨੀਆਂ ਬਣਾਉਣੀਆਂ ਕੋਈ ਔਖੀਆਂ ਨਹੀਂ ਹੈਗੀਆਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਬਣਾ ਲੈਂਦੇ ਹਾਂ ਤੇ ਜ਼ਿਆਦਾ ਟਾਈਮ ਆਪਣਾ ਇਹਦੇ ਵਿੱਚ ਵੇਸਟ ਨਹੀਂ ਹੁੰਦਾ। ਬਸ ਥੋੜ੍ਹਾ ਜਿਹਾ ਇਹਦੇ ਵਿੱਚ ਮੈਥਡ ਹੈ ਕਿ ਜਿਹੜਾ ਆਪਾਂ ਨੇ ਆਟਾ ਭੁੰਨਣਾ ਹੈ, ਆਟਾ ਆਪਾਂ ਨੇ ਚੰਗੀ ਤਰ੍ਹਾਂ ਭੁੰਨਣਾ ਹੈ। ਆਟਾ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ। ਜੇ ਆਟਾ ਕੱਚਾ ਰਹੇਗਾ ਤਾਂ ਪਿੰਨੀ ਦਾ ਟੇਸਟ ਨਹੀਂ ਆਏਗਾ। ਤੇ ਆਟੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਭੁੱਜਣਾ ਹੈ। ਤਾਂ ਦੇਖੋ, ਆਪਣਾ ਜਿਹੜਾ ਆਟਾ ਥੋੜ੍ਹਾ ਥੋੜ੍ਹਾ ਭੁੱਜਣਾ ਸ਼ੁਰੂ ਹੋ ਗਿਆ ਤੇ ਆਪਾਂ ਨੂੰ ਚਾਰ ਤੋਂ ਪੰਜ ਮਿੰਟ ਹੋਰ ਇਹਨੂੰ ਲੱਗ ਸਕਦੇ ਨੇ, ਕਿਉਂਕਿ ਫਲੇਮ ਨੂੰ ਆਪਾਂ ਮੀਡੀਅਮ ਰੱਖਿਆ ਹੋਇਆ। ਤੇ ਇੱਥੇ ਜਿਹੜਾ ਆਪਣਾ ਖੋਆ ਉਹ ਵੀ ਆਪਣਾ ਗਾੜਾ ਹੋ ਗਿਆ। ਦੇਖੋ, ਬਸ ਥੋੜ੍ਹਾ ਜਿਹਾ ਆਪਾਂ ਨੇ ਹੋਰ ਗਾੜਾ ਕਰਕੇ ਫਲੇਮ ਨੂੰ ਆਪਾਂ ਕਰ ਦਾਂਗੇ ਆਫ। ਤੇ ਆਪਣਾ ਜਿਹੜਾ ਆਟਾ ਹੈ, ਆਟਾ ਵੀ ਆਪਣਾ ਜਿਹੜਾ ਹੈ ਕਲਰ ਬਦਲ ਗਿਆ ਆਟੇ ਦਾ ਵੀ। ਤੇ ਹੁਣ ਆਟਾ ਜਿਹੜਾ ਆਪਣਾ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕਿਆ ਹੈ। ਤੇ ਨਾਲ ਦੀ ਨਾਲ ਆਪਾਂ ਇਹਨੂੰ ਕੜਛੀ ਦੇ ਨਾਲ ਇਸੇ ਤਰ੍ਹਾਂ ਹੀ ਆਪਾਂ, ਤਾਂ ਕਿ ਇਹਦੇ ਵਿੱਚ ਕੋਈ ਵੀ ਗੁਠਲੀ ਨਾ ਰਹਿ ਜਾਵੇ ਆਟੇ ਦੀ, ਤੇ ਨਾਲ ਦੀ ਨਾਲ ਆਪਾਂ ਇਹਨੂੰ ਭੁੰਨੀ ਜਾਵਾਂਗੇ। ਬਸ ਆਪਾਂ ਦੋ ਕੁ ਮਿੰਟ ਲਈ ਆਪਾਂ ਨੇ ਹੋਰ ਭੁੰਨਣਾ ਇਹਨੂੰ। ਤੇ ਕਾਫੀ ਹੱਦ ਤੱਕ ਇਹਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਗਿਆ ਹੈ। ਤੇ ਇੱਥੇ ਆਪਣਾ ਖੋਆ ਵੀ ਤਿਆਰ ਹੈ। ਦੇਖੋ, ਹੁਣ ਮੈਂ ਫਲੇਮ ਨੂੰ ਕਰ ਦਿੱਤਾ ਬਿਲਕੁਲ ਆਫ ਤੇ ਠੰਡਾ ਹੋ ਕੇ ਬਿਲਕੁਲ ਹੀ ਗਾੜਾ ਹੋ ਜਾਏਗਾ। ਆ ਦੇਖੋ, ਖੋਇਆ ਆਪਣਾ ਹੋ ਗਿਆ ਤਿਆਰ। ਤੇ ਹੁਣ ਆਪਣਾ ਜਿਹੜਾ ਆਟਾ ਆਟਾ ਵੀ ਨਾਲ ਦੀ ਨਾਲ ਭੁੱਜ ਗਿਆ। ਦੋਨੋਂ ਕੰਮ ਆਪਾਂ ਨੇ ਨਾਲ ਹੀ ਕਰ ਲਏ ਨੇ। ਆ ਦੇਖੋ ਜੀ, ਆਪਣਾ ਆਟਾ ਹੁਣ ਜਿਹੜਾ ਬਿਲਕੁਲ ਭੁੱਜ ਕੇ ਤਿਆਰ ਹੋ ਗਿਆ। ਆਟੇ ਨੇ ਬਿਲਕੁਲ ਕਲਰ ਚੇਂਜ ਕਰ ਲਿਆ ਆਪਣਾ। ਹੁਣ ਇਹ ਸਟੇਜ ਦੇ ਉੱਤੇ ਆਪਾਂ ਗੈਸ ਦੀ ਫਲੇਮ ਨੂੰ ਬਿਲਕੁਲ ਆਫ ਕਰ ਦੇਵਾਂਗੇ। ਜਿੱਦਾਂ ਆਪਣਾ ਆਟਾ ਭੁੱਜ ਜਾਏਗਾ, ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦੇਵਾਂਗੇ। ਉਹਦੇ ਬਾਅਦ ਜਿਹੜਾ ਵੀ ਆਪਣਾ ਕੰਮ ਕਰਨਾ ਉਹਦੇ ਬਾਅਦ ਕਰਾਂਗੇ ਆਪਾਂ। ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਚੀਨੀ। ਇਹ ਚੀਨੀ ਨੂੰ ਮੈਂ ਪਹਿਲਾਂ ਹੀ ਪੀਸ ਕੇ ਰੱਖ ਲਿਆ ਸੀਗਾ। ਅੱਧੀ ਕੌਲੀ ਚੀਨੀ ਹੈ। ਜੇ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਰੱਖ ਸਕਦੇ ਹੋ, ਲੇਕਿਨ ਜਿਹੜੀ ਇਹ ਚੀਨੀ ਹੈ ਬਿਲਕੁਲ ਆਪਾਂ ਬਿਲਕੁਲ ਨੋਰਮਲ ਜਿਹੀ ਰੱਖੀ ਹੈ, ਠੀਕ ਹੈ ਇਹਦਾ ਮਿੱਠਾ। ਤੇ ਇੱਕ ਕੌਲੀ ਦੇ ਵਿੱਚ, ਇੱਕ ਕੌਲੀ ਆਟੇ ਦੇ ਵਿੱਚ ਆਪਾਂ ਅੱਧਾ ਕੌਲੀ ਚੀਨੀ ਪਾ ਲਈ ਹੈ ਤੇ ਇਹਦਾ ਮੇਜ਼ਰਮੈਂਟ ਬਿਲਕੁਲ ਠੀਕ ਹੈ, ਨਾ ਜ਼ਿਆਦਾ ਹੈ ਤੇ ਨਾ ਹੀ ਘੱਟ ਹੈ। ਤੇ ਮਿਕਸ ਕਰ ਦਿੱਤੀ ਆਪਾਂ ਨੇ। ਹੁਣ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਖੋਆ ਜਿਹੜਾ ਆਪਣਾ ਇਹ ਕੱਢ ਕੇ ਰੱਖਿਆ ਸੀ, ਸਾਰਾ ਹੀ ਖੋਆ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਖੋਆ ਵੀ ਆਪਾਂ ਨੇ ਐਡ ਕਰ ਦਿੱਤਾ ਇਹਦੇ ਵਿੱਚ, ਮਿਕਸ ਕਰ ਦੇਵਾਂਗੇ। ਹੁਣ ਬਹੁਤ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰਨਾ।
ਤਾਂ ਦੇਖੋ, ਇਸ ਤਰੀਕੇ ਨਾਲ ਆਪਾਂ ਨੇ ਮਿਕਸ ਕਰਨਾ ਆਟਾ ਤੇ ਖੋਆ ਜਿਹੜਾ ਆਪਣਾ, ਸਾਰੀ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰਨੀਆਂ ਨੇ ਆਪਾਂ ਨੇ। ਤੇ ਮੈਂ ਥੋੜ੍ਹਾ ਜਿਹਾ ਘੱਟ ਹੀ ਕੁਆਂਟਿਟੀ ਵਿੱਚ ਬਣਾਇਆ, ਤੁਸੀਂ ਵੱਧ ਵੀ ਬਣਾ ਸਕਦੇ ਹੋ ਆਪਣੇ ਹਿਸਾਬ ਨਾਲ। ਤੇ ਹੁਣ ਜੇ ਤੇ ਤੁਸੀਂ ਬਣਾ ਰਹੇ ਹੋ ਠੰਡ ਕਰਕੇ ਤਾਂ ਫਿਰ ਇਹਦੇ ਵਿੱਚ ਡਰਾਈ ਫਰੂਟ ਪਾ ਸਕਦੇ ਹੋ। ਤੇ ਡਰਾਈ ਫਰੂਟ ਮੈਂ ਪਹਿਲਾਂ ਹੀ ਗ੍ਰਾਈਂਡ ਕਰਕੇ ਰੱਖ ਲਏ ਸੀਗੇ ਤੇ ਮੈਂ ਡਰਾਈ ਫਰੂਟ ਥੋੜ੍ਹੇ ਜਿਹੇ ਘੱਟ ਹੀ ਪਾ ਰਹੀ ਕਿਉਂਕਿ ਹਲੇ ਜ਼ਿਆਦਾ ਪੂਰੀ ਤਰ੍ਹਾਂ ਠੰਡ ਨਹੀਂ ਪੈਣ ਲੱਗੀ ਤੇ ਗਰਮੀ ਦੇ ਵਿੱਚ ਆਪਾਂ ਡਰਾਈ ਫਰੂਟ ਜ਼ਿਆਦਾ ਨਹੀਂ ਖਾ ਸਕਦੇ ਕਿਉਂਕਿ ਗਰਮ ਹੁੰਦੇ ਨੇ, ਇਹਨਾਂ ਦੀ ਜਿਹੜੀ ਤਸੀਰ ਹੈ ਉਹ ਗਰਮ ਹੁੰਦੀ ਹੈ। ਤੇ ਮੈਂ ਬਿਲਕੁਲ ਥੋੜ੍ਹੇ ਜਿਹੇ ਪਾ ਰਹੀ ਹਾਂ ਖਾਲੀ ਟੇਸਟ ਵਾਸਤੇ। ਤੁਸੀਂ ਚਾਹੇ ਤਾਂ ਸਕਿੱਪ ਵੀ ਕਰ ਸਕਦੇ ਹੋ ਜਾਂ ਫਿਰ ਜੇ ਜ਼ਿਆਦਾ ਠੰਡ ਹੈ ਤਾਂ ਤੁਸੀਂ ਵੱਧ ਵੀ ਪਾ ਸਕਦੇ ਹੋ। ਤੇ ਮੈਂ ਥੋੜ੍ਹੇ ਜਿਹੇ ਘੱਟ ਟੇਸਟ ਕਰਕੇ ਪਾਏ ਨੇ ਗਰਮੀ ਕਰਕੇ ਤੇ ਥੋੜ੍ਹੇ ਜਿਹੇ ਮਿਕਸ ਕਰ ਦਿੱਤੇ ਨੇ। ਇਹਨਾਂ ਦਾ ਜਿਹੜਾ ਸਵਾਦ ਹੈ ਵਧੀਆ ਆਉਂਦਾ ਪਿੰਨੀ ਦੇ ਵਿੱਚ। ਇਹ ਹੁਣ ਮਿਕਸ ਆਪਣਾ ਜਿੰਨਾ ਵੀ ਸੀਗਾ ਫਿਰ ਆਪਣਾ ਤਿਆਰ ਹੈ ਹੁਣ ਪਿੰਨੀਆਂ ਲਈ। ਹੁਣ ਇਹਨੂੰ ਆਪਾਂ ਕੱਢ ਲਵਾਂਗੇ ਕਿਸੇ ਵੀ ਪਲੇਟ ਦੇ ਵਿੱਚ। ਆਪਾਂ ਇਹਨੂੰ ਸਟੀਲ ਦੀ ਪਲੇਟ ਦੇ ਵਿੱਚ ਸਾਰਾ ਹੀ ਜਿੰਨਾ ਮਿਸ਼ਰਣ ਹੈ ਆਪਾਂ ਇਹਨੂੰ ਕੱਢ ਲਵਾਂਗੇ। ਤੇ ਬਹੁਤ ਹੀ ਸੋਹਣੀ ਆਪਣੀ ਜਿਹੜੀ ਹੈ, ਤੁਸੀਂ ਚਾਹੋ ਤਾਂ ਇਹਨੂੰ ਇਸੇ ਤਰ੍ਹਾਂ ਵੀ ਖਾ ਸਕਦੇ ਹੋ, ਲੇਕਿਨ ਜਦੋਂ ਪਿੰਨੀਆਂ ਬਣ ਜਾਣਗੀਆਂ ਤੇ ਪਿੰਨੀਆਂ ਆਪਣਾ ਇਹ ਕਿ ਪਿੰਨੀਆਂ ਵੀ ਖਾਣ 'ਚ ਵਧੀਆ ਲੱਗਦੀਆਂ ਨੇ। ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਲਵਾਂਗੇ। ਪਿੰਨੀਆਂ ਜਿਹੜੀਆਂ ਨੇ ਆਪਾਂ ਇਹਨੇ ਗਰਮ ਗਰਮ ਦੇ ਵਿੱਚ ਹੀ ਵੱਟਣੀਆਂ ਨੇ। ਜੇ ਬੈਟਰ ਠੰਡਾ ਹੋ ਗਿਆ ਤੇ ਪਿੰਨੀਆਂ ਆਪਣੀਆਂ ਸਹੀ ਨਹੀਂ ਵੱਟੀਆਂ ਜਾਣਗੀਆਂ। ਤੇ ਗਰਮ ਗਰਮ ਕੋਸੀਆਂ ਕੋਸੀਆਂ ਨੇ, ਥੋੜ੍ਹਾ ਜਿਹਾ ਠੰਡਾ ਹੋ ਜਾਏਗਾ ਮਿਸ਼ਰਣ ਤਾਂ ਆਪਾਂ ਇਹਦਾ ਪਿੰਨੀਆਂ ਵੱਟਾਂਗੇ। ਤੇ ਜ਼ਿਆਦਾ ਗਰਮ ਹੋਵੇਗਾ ਤੇ ਫਿਰ ਆਪਣਾ ਹੱਥ ਵੀ ਲੱਗਣਾ ਔਖਾ ਹੈ। ਤੇ ਥੋੜ੍ਹਾ ਥੋੜ੍ਹਾ ਜਿਹਾ ਕੋਸਾ ਹੀ ਹੈ ਮਿਸ਼ਰਣ, ਆਪਾਂ ਸਾਰੀਆਂ ਪਿੰਨੀਆਂ ਇਸੇ ਤਰ੍ਹਾਂ ਵੱਟ ਕੇ ਤੁਹਾਨੂੰ ਦਿਖਾਵਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਇਸੇ ਤਰ੍ਹਾਂ ਆਪਾਂ ਹੋਰ ਵੀ ਨਵੀਂ ਨਵੀਂ ਵਧੀਆ ਵਧੀਆ ਰੈਸਪੀਜ਼ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਮੇਰੀ ਕੋਸ਼ਿਸ਼ ਆਹੀ ਰਹਿੰਦੀ ਹੈ ਕਿ ਤੁਹਾਡੇ ਲਈ ਮੈਂ ਵਧੀਆ ਤੋਂ ਵਧੀਆ ਰੈਸਪੀਜ਼ ਲੈ ਕੇ ਆਵਾਂ ਤਾਂ ਕਿ ਆਪਣੇ ਵੀਵਰਸ ਨੂੰ ਵਧੀਆ ਵੀ ਲੱਗਣ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ। ਤਾਂ ਦੇਖੋ, ਆਪਾਂ ਨੇ ਇਸੇ ਤਰ੍ਹਾਂ ਹੀ ਪਿੰਨੀਆਂ ਵੱਟ ਲੈਣੀਆਂ ਨੇ ਸਾਰੀਆਂ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕਣਕ ਦੇ ਆਟੇ ਨਾਲ ਪਿੰਨੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਤੇ ਇਹਨੂੰ ਵੱਧ ਤੋਂ ਵੱਧ ਪੰਦਰਾਂ ਜਾਂ ਵੀਹ ਮਿੰਟ ਲੱਗ ਜਾਂਦੇ ਨੇ, ਜ਼ਿਆਦਾ ਆਪਣਾ ਟਾਈਮ ਨਹੀਂ ਲੱਗਦਾ ਹੈਗਾ ਇਹ ਬਣਾਉਣ 'ਚ। ਤਾਂ ਦੇਖੋ ਜੀ, ਆਪਣੀਆਂ ਸਾਰੀਆਂ ਆਪਾਂ ਨੇ ਪਿੰਨੀਆਂ ਵੱਟ ਲਈਆਂ ਨੇ ਤੇ ਬਹੁਤ ਹੀ ਸੋਹਣੀਆਂ ਲੱਗ ਰਹੀਆਂ ਨੇ ਤੇ ਖਾਣ ਦੇ ਵਿੱਚ ਤੇ ਇਹ ਤੋਂ ਵੀ ਵੱਧ ਸਵਾਦ ਨੇ। ਤੇ ਤੁਸੀਂ ਵੀ ਬਣਾ ਕੇ ਟਰਾਈ ਕਰ ਸਕਦੇ ਹੋ। ਆਪਾਂ ਹੋਰ ਵੀ ਲੈ ਕੇ ਆਵਾਂਗੇ ਵਧੀਆ ਵਧੀਆ ਰੈਸਪੀਜ਼। ਤੁਸੀਂ ਬਣਾਓ, ਖਾਓ ਤੇ ਇੰਜੋਏ ਕਰੋ। ਸਤਿ ਸ਼੍ਰੀ ਅਕਾਲ ਜੀ।